ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Window Punjab TV ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਸਭ ਤੋਂ ਪਹਿਲਾਂ ਦੱਸ ਦਿਆਂ ਕਿ ਮੋਦੀ ਸਰਕਾਰ ਨੇ ਵੀਡੀਓ ਕਾਨਫਰੰਸ ਦੇ ਰਾਹੀਂ ਕਿਹਾ ਕਿ 1.5 ਸਾਲ ਦੇ ਵਿੱਚ ਕਈ ਲੱਖਾਂ ਨੌਜਵਾਨਾਂ ਨੂੰ ਦਿੱਤੀ ਗਈ ਹੈ ਨੌਕਰੀ। ਅੱਜ ਸੋਸ਼ਲ ਮੀਡੀਆ ਦੇ ਉੱਪਰ ਆਨਲਾਈਨ ਆ ਕੇ ਪ੍ਰੈਸ ਕਾਨਫਰੰਸ ਦੇ ਦੌਰਾਨ ਮੋਦੀ ਸਰਕਾਰ ਨੇ ਕਿਹਾ ਕਿ ਬੀਤੇ 1.5 ਸਾਲ ਦੇ ਵਿੱਚ ਸਾਡੀ ਸਰਕਾਰ ਨੇ ਨੌਜਵਾਨਾਂ ਨੂੰ 1.5 ਲੱਖ ਤੋਂ ਵੀ ਵੱਧ ਨੌਕਰੀਆਂ ਦਿੱਤੀਆਂ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਅੱਜ 71,000 ਲੋਕਾਂ ਨੂੰ ਨਿਯੁਕਤੀ ਪੱਤਰ ਦੇਣ ਤੋਂ ਬਾਅਦ ਮੋਦੀ ਸਰਕਾਰ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀ ਸਰਕਾਰ ਹੈ, ਉਹ ਹੋਰ ਜ਼ਿਆਦਾ ਨੌਕਰੀਆਂ ਕੱਢ ਰਹੀ ਹੈ। ਇਸ ਦੇ ਨਾਲ ਜੋ ਨੌਜਵਾਨ ਨੇ, ਉਹਨਾਂ ਨੂੰ ਬਾਹਰਲੇ ਦੇਸ਼ ਨਹੀਂ ਜਾਣਾ ਪਵੇਗਾ। ਤੇ ਹੁਣ ਮੋਦੀ ਸਰਕਾਰ ਨੇ ਇਹ ਵੀ ਕਿਹਾ ਕਿ ਵੀਡੀਓ ਕਾਨਫਰੰਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਸਾਡੇ ਜਿਹੜੀਆਂ ਮਹਿਲਾਵਾਂ ਨੇ, ਉਹਨਾਂ ਨੂੰ ਵੀ ਆਪਣੇ ਸੁਪਨਿਆਂ ਦੇ ਨਾਲ ਅੱਗੇ ਵਧਣ ਦਾ ਸਰਕਾਰ ਨੇ ਮੌਕਾ ਦਿੱਤਾ ਹੈ। ਇਸ ਦੇ ਕਾਰਨ ਜਦੋਂ ਉਹਨਾਂ ਨੂੰ ਪ੍ਰੈਗਨੈਂਸੀ ਦੀਆਂ ਛੁੱਟੀਆਂ ਮਿਲਦੀਆਂ ਨੇ, ਉਸ ਦੇ ਵਿੱਚ 26 ਹਫ਼ਤੇ ਦਿੱਤੇ ਗਏ ਨੇ, ਜਿਸ ਦੇ ਕਾਰਨ ਕੁੜੀਆਂ ਦੇ ਜੋ ਸੁਪਨੇ ਨੇ, ਉਹ ਨਾ ਹੀ ਟੁੱਟਣ। ਤੇ ਹੁਣ ਮੋਦੀ ਸਰਕਾਰ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੀ ਹੈ ਹੋਰ ਜ਼ਿਆਦਾ ਨੌਕਰੀਆਂ ਮਿਲਣਗੀਆਂ ਤੇ ਸਾਡੇ ਜਿੰਨੇ ਵੀ ਨੌਜਵਾਨ ਨੇ, ਉਹ ਹੋਰ ਜ਼ਿਆਦਾ ਉਚਾਈ ਦੇ ਪੱਧਰ ਛੂਣਗੇ। ਤੇ ਆਓ ਸੁਣਦੇ ਹਾਂ ਮੋਦੀ ਸਰਕਾਰ ਦਾ ਵੀਡੀਓ ਕਾਨਫਰੰਸ।
रोजगार मेलों के जरिए हम लगातार इस दिशा में काम कर रहे हैं। पिछले 10 वर्षों से सरकार के विभिन्न मंत्रालयों, विभागों और संस्थाओं में सरकारी नौकरी देने का अभियान चल रहा है। आज भी 71,000 से ज्यादा युवाओं को नियुक्ति पत्र दिए गए हैं। बीते एक डेढ़ साल में ही लगभग 10 लाख युवाओं को हमारी सरकार ने पक्की सरकारी नौकरी दी है। ये अपने आप में बहुत बड़ा रिकॉर्ड है। पहले की किसी भी सरकार के समय इस तरह मिशन मोड में युवाओं को भारत सरकार में पक्की नौकरी नहीं मिली है। लेकिन आज देश में न केवल लाखों युवाओं को सरकारी नौकरियां मिल रही हैं, बल्कि ये नौकरियां पूरी ईमानदारी और पारदर्शिता के साथ दी जा रही है।
ਬੀਤੇ ਦਿਨ ਮੋਹਾਲੀ ਦੇ ਵਿੱਚ ਚਾਰ ਮੰਜ਼ਿਲਾ ਇਮਾਰਤ ਡਿੱਗਣ ਤੋਂ ਬਾਅਦ ਸਾਹਮਣੇ ਆਇਆ ਕਿ ਦੋ ਲੋਕਾਂ ਦੀ ਹੋਈ ਹੈ ਮੌਤ। ਬੀਤੇ ਦਿਨ ਮੋਹਾਲੀ ਦੇ ਸੋਹਾਣਾ ਦੇ ਵਿੱਚ ਇੱਕ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਚਾਰ ਮੰਜ਼ਿਲਾ ਇਮਾਰਤ ਜੋ ਸੀਗੀ ਉਹ ਢਹਿ ਢੇਰੀ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਮਾਰਤ ਦੇ ਨਾਲ ਹੀ ਖੁਦਾਈ ਦਾ ਕੰਮ ਚੱਲ ਰਿਹਾ ਸੀ, ਜਿਸ ਦੇ ਕਾਰਨ ਲਾਪਰਵਾਹੀ ਹੋਈ ਤੇ ਜੋ ਇਮਾਰਤ ਸੀਗੀ ਉਹ ਢਹਿ ਗਈ। ਇਸ ਦੇ ਨਾਲ ਹੀ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਾਫੀ ਭਾਰੀ ਨੁਕਸਾਨ ਹੋਇਆ ਹੈ। ਨੁਕਸਾਨ ਦੇ ਵਿੱਚ ਜਦੋਂ ਰੈਸਕਿਊ ਕੀਤਾ ਜਾ ਰਿਹਾ ਸੀ, ਜੋ ਮਲਬਾ ਸੀਗਾ ਉਸ ਨੂੰ ਇਕੱਠਾ ਕਰਕੇ ਉਸ ਨੂੰ ਸਾਈਡ ਤੇ ਕੀਤਾ ਜਾ ਰਿਹਾ ਸੀ ਤੇ ਪਤਾ ਲੱਗਿਆ ਕਿ ਵਿੱਚ ਦੋ ਲਾਸ਼ਾਂ ਮਿਲੀਆਂ ਨੇ। ਦ੍ਰਿਸ਼ਟੀ ਤੇ ਅਭਿਸ਼ੇਕ ਨਾਮ ਦੇ ਇੱਕ ਮੁੰਡੇ ਦੀ ਲਾਸ਼ ਮਿਲੀ ਹੈ। ਉਹ ਜੋ ਸੀਗੇ ਜਿਮ ਦੇ ਵਿੱਚ ਆਪਣਾ ਜਿਮ ਕਰਨ ਦੇ ਵਾਸਤੇ ਆਏ ਸੀਗੇ ਤੇ ਉਹਨਾਂ ਦੇ ਉੱਪਰ ਜੋ ਬਿਲਡਿੰਗ ਸੀਗੀ ਕਾਫੀ ਜੋ ਕੀ ਹੈ ਭਿਆਨਕ ਰੂਪ ਦੇ ਨਾਲ ਉਹਨਾਂ ਦੇ ਉੱਪਰ ਡਿੱਗੀ। ਇਸ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਦਾ। ਦ੍ਰਿਸ਼ਟੀ ਜੋ ਸੀਗੀ ਹਿਮਾਚਲ ਦੀ ਰਹਿਣ ਵਾਲੀ ਕੁੜੀ ਸੀਗੀ, 28-29 ਸਾਲ ਦ੍ਰਿਸ਼ਟੀ ਦੀ ਉਮਰ ਦੱਸੀ ਜਾ ਰਹੀ ਹੈ ਤੇ ਅਭਿਸ਼ੇਕ ਵੀ ਦੱਸਿਆ ਜਾ ਰਿਹਾ ਹੈ ਕਿ 29-30 ਸਾਲ ਦੀ ਉਮਰ ਸੀਗੀ ਦੋਨਾਂ ਦੀ। ਦ੍ਰਿਸ਼ਟੀ ਥੋੜੇ ਦਿਨ ਪਹਿਲਾਂ ਹੀ ਹਿਮਾਚਲ ਤੋਂ ਆਪਣੇ ਵਾਪਸ ਆਈ ਸੀਗੀ, ਸੋਹਾਣਾ ਦੇ ਵਿੱਚ ਰਹਿੰਦੇ ਸੀਗੇ ਸਾਰੇ। ਸੋਹਾਣਾ ਦੇ ਵਿੱਚ ਇਹ ਹਾਦਸਾ ਵਾਪਰਿਆ। ਉਸ ਤੋਂ ਬਾਅਦ ਪੁਲਿਸ ਨੇ ਜਦੋਂ ਇਸ ਮਾਮਲੇ ਦੇ ਉੱਪਰ ਪਰਚਾ ਦਰਜ ਕਰ ਲਿਆ ਸੀ ਤੇ ਹੁਣ ਉਹਨਾਂ ਨੇ ਕਾਫੀ ਚੰਗੇ ਤਰੀਕੇ ਦੇ ਨਾਲ ਇਸ ਦੇ ਉੱਪਰ ਜਾਂਚ ਕੀਤੀ ਤੇ ਹੁਣ ਮਾਲਕ ਜੋ ਬਿਲਡਿੰਗ ਦਾ ਸੀਗਾ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਸ ਦੇ ਨਾਲ ਹੀ ਜਿਸ ਦੇ ਕੋਲ ਠੇਕਾ ਸੀਗਾ ਖੁਦਾਈ ਦਾ, ਉਸ ਮਾਲਕ ਨੂੰ ਵੀ ਪੁਲਿਸ ਨੇ ਇਸ ਵੇਲੇ ਗ੍ਰਿਫਤਾਰ ਕਰ ਲਿਆ। ਜਾਂ ਦੱਸ ਦਈਏ ਕਿ ਮਾਲਕ ਪਰਵਿੰਦਰ ਅਤੇ ਗਗਨਦੀਪ ਜੋ ਕਿ ਬਿਲਡਿੰਗ ਦੇ ਠੇਕੇਦਾਰ ਦੇ ਨਾਲ ਸ਼ਾਮਲ ਸਨ। ਦੱਸਣਯੋਗ ਹੈ ਕਿ ਮੋਹਾਲੀ ਦੇ ਸੋਹਾਣਾ ਪਿੰਡ ਦੇ ਵਿੱਚ ਬਹੁ ਮੰਜ਼ਿਲਾ ਇਮਾਰਤ ਜੋ ਕਿ ਢਹਿ ਢੇਰੀ ਹੋ ਗਈ ਸੀ। ਇਸ ਦੇ ਦੌਰਾਨ ਦੋ ਲੋਕਾਂ ਦੀ ਮਲਬੇ ਦੇ ਵਿੱਚ ਦਬਣ ਦੀ ਖਬਰ ਮਿਲੀ ਸੀ, ਜਿਸ ਦਾ ਨਾਮ ਦ੍ਰਿਸ਼ਟੀ ਅਤੇ ਅਭਿਸ਼ੇਕ ਦੱਸਿਆ ਜਾ ਰਿਹਾ ਹੈ। 23 ਘੰਟੇ ਦਾ ਰੈਸਕਿਊ ਲਗਾਤਾਰ ਚੱਲਿਆ। ਉਸ ਤੋਂ ਬਾਅਦ ਬਚਾਅ ਦਾ ਪੂਰਾ ਕਾਰਜ ਕੀਤਾ ਗਿਆ, ਪਰ ਦੋ ਲੋਕਾਂ ਦੀ ਲਾਸ਼ ਮਿਲੀ ਹੈ। ਐਸਐਸਪੀ ਦੀਪਕ ਪਾਰੀਕ ਅਤੇ ਨਗਰ ਨਿਗਮ ਕਮਿਸ਼ਨਰ ਟੀ ਬੇਨਿਤ ਨੇ ਦੱਸਿਆ ਹੈ ਕਿ ਮਲਬੇ ਦੇ ਵਿੱਚ ਫਸੇ ਵਿਅਕਤੀਆਂ, ਜਿਨ੍ਹਾਂ ਦੀ ਸ਼ੁਰੂਆਤ 'ਚ ਗਿਣਤੀ ਦਾ ਪਤਾ ਨਹੀਂ ਲੱਗ ਸਕਿਆ ਸੀ, ਉਹਨਾਂ ਨੂੰ ਕੱਢਣ ਦੇ ਲਈ ਵੱਡੇ ਆਪਰੇਸ਼ਨ ਨੂੰ ਹੌਸਲਾ ਉਦੋਂ ਮਿਲਿਆ ਜਦੋਂ ਗੰਭੀਰ ਜ਼ਖਮੀ ਕੁੜੀ ਨੂੰ ਮਲਬੇ ਦੇ ਵਿੱਚੋਂ ਕੱਢਿਆ ਗਿਆ। ਇਸ ਤੋਂ ਬਾਅਦ ਐਤਵਾਰ ਸ਼ਾਮ 4:30 ਵਜੇ ਤੱਕ ਚੱਲੇ ਆਪਰੇਸ਼ਨ ਤੋਂ ਬਾਅਦ ਐਨਡੀਆਰਐਫ ਵੱਲੋਂ ਸਪਸ਼ਟ ਕੀਤਾ ਗਿਆ ਕਿ ਮਲਬੇ ਹੇਠਾਂ ਕਿਸੇ ਹੋਰ ਵਿਅਕਤੀ ਦੇ ਵੀ ਦਬੇ ਹੋਣ ਦੀ ਸੰਭਾਵਨਾ ਦੱਸੀ ਗਈ ਹੈ। ਹਾਦਸੇ ਦੇ ਦੌਰਾਨ ਹੋਈਆਂ ਮੌਤਾਂ ਬਾਰੇ ਜਾਣਕਾਰੀ ਦਿੰਦੇ ਹੋਏ ਕਾਰਜਕਾਰੀ ਡਿਪਟੀ ਕਮਿਸ਼ਨਰ ਵਿਰਾਜ ਐਸ ਤਿੜਕੇ ਨੇ ਦੱਸਿਆ ਹੈ ਕਿ ਇਸ ਪੂਰੇ ਆਪਰੇਸ਼ਨ ਦੇ ਮੁਕੰਮਲ ਹੋਣ ਤੱਕ ਦੋ ਮੌਤਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਹਿਮਾਚਲ ਦੀ ਦ੍ਰਿਸ਼ਟੀ ਅਤੇ ਦੂਜਾ ਅੰਬਾਲਾ ਤੋਂ ਅਭਿਸ਼ੇਕ ਤਨਵਲ ਸ਼ਾਮਿਲ ਸਨ। ਦੱਸਿਆ ਜਾ ਰਿਹਾ ਹੈ ਕਿ ਦ੍ਰਿਸ਼ਟੀ ਦਾ ਕੁਝ ਮਹੀਨਿਆਂ ਬਾਅਦ ਵਿਆਹ ਵੀ ਸੀਗਾ, ਉਸ ਦਾ ਮੰਗੇਤਰ ਵੀ ਉਸ ਮੌਕੇ ਦੇ ਉੱਪਰ ਸ਼ਾਮਿਲ ਸੀਗਾ ਜਦੋਂ ਇਹ ਬਿਲਡਿੰਗ ਡਿੱਗੀ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਐਨਡੀਆਰਐਫ ਵੱਲੋਂ ਕਾਰਵਾਈ ਪੂਰੀ ਹੋਣ ਦਾ ਐਲਾਨ ਪਹਿਲਾਂ ਹੀ ਮਲਬੇ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਗਈ ਸੀ। ਇਸ ਆਪਰੇਸ਼ਨ ਦੇ ਦੌਰਾਨ ਐਨਡੀਆਰਐਫ ਨੂੰ ਪਹਿਲਾਂ ਤੋਂ ਕੋਲ ਮੌਜੂਦ ਮਸ਼ੀਨਰੀ ਤੋਂ ਇਲਾਵਾ ਨਗਰ ਨਿਗਮ ਪਾਸੋਂ ਲੋੜੀਂਦੀ ਮਸ਼ੀਨਰੀ ਉਹਨਾਂ ਨੇ ਮੁਹੱਈਆ ਕਰਵਾਈ ਗਈ ਸੀ। ਇੱਕ ਵਾਰੀ ਫੇਰ ਦੱਸ ਦਈਏ ਕਿ ਮੋਹਾਲੀ ਦੇ ਸੋਹਾਣਾ ਦੇ ਵਿੱਚ ਜੋ ਚਾਰ ਮੰਜ਼ਿਲਾ ਇਮਾਰਤ ਡਿੱਗੀ ਸੀਗੀ, ਉਸ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਬਿਲਡਿੰਗ ਦੇ ਮਾਲਕ ਅਤੇ ਜੋ ਖੁਦਾਈ ਕਰ ਰਿਹਾ ਸੀ ਉਹਦੇ ਠੇਕੇਦਾਰ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਅਤੇ ਮਾਮਲੇ ਦੀ ਜਾਂਚ ਅਜੇ ਚੱਲ ਰਹੀ ਹੈ। ਦੋ ਲੋਕਾਂ ਦੀ ਜੋ ਲਾਸ਼ ਹੈ, ਜੋ ਮਲਬਾ ਸੀਗਾ, ਉਸ ਦੇ ਵਿੱਚੋਂ ਮਿਲੀ। ਪੰਜਾਬ ਪੁਲਿਸ ਨੇ ਹਾਸਲ ਕੀਤੀ ਵੱਡੀ ਜਿੱਤ। ਥਾਣਿਆਂ ਦੇ ਉੱਪਰ ਹੋ ਰਹੇ ਗ੍ਰੇਨੇਡ ਹਮਲਿਆਂ ਤੋਂ ਬਾਅਦ ਤਿੰਨ ਮੁਲਜ਼ਮਾਂ ਦਾ ਐਨਕਾਊਂਟਰ। ਪੰਜਾਬ ਪੁਲਿਸ ਨੇ ਇੱਕ ਵੱਡੀ ਜਿੱਤ ਹਾਸਲ ਕੀਤੀ ਹੈ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਥਾਣਿਆਂ ਦੇ ਉੱਪਰ ਜਿਹੜੇ ਹਮਲੇ ਹੋ ਰਹੇ ਸਨ, ਉਸ ਨੂੰ ਲੈ ਕੇ ਪੰਜਾਬ ਪੁਲਿਸ ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਗੁਰਦਾਸਪੁਰ ਤੇ ਬਖਸ਼ੀਵਾਲਾ ਥਾਣਾ ਜੋ ਬੰਦ ਪਿਆ ਸੀ, ਉਸ ਦੇ ਉੱਪਰ ਵੀ ਕੁਝ ਸਮੇਂ ਪਹਿਲੇ ਇੱਕ ਬੰਬ ਧਮਾਕਾ ਹੋਇਆ ਸੀ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਇੱਕ ਟਰੈਪ ਸਟਾਰਟ ਕੀਤਾ, ਆਪਰੇਸ਼ਨ ਸਟਾਰਟ ਕੀਤਾ ਉਹਨਾਂ ਨੇ ਯੂਪੀ ਪੁਲਿਸ ਦੇ ਨਾਲ ਮਿਲ ਕੇ। ਜੀ ਹਾਂ, ਯੂਪੀ ਦੇ ਵਿੱਚ ਜਾ ਕੇ ਉਹਨਾਂ ਨੇ ਜੋ ਮੁਲਜ਼ਮ ਸਨ, ਅੱਤਵਾਦੀ ਸਨ, ਉਹਨਾਂ ਦਾ ਐਨਕਾਊਂਟਰ ਕੀਤਾ ਹੈ। ਯੂਪੀ ਦੇ ਪੀਲੀਭੀਤ ਦੇ ਵਿੱਚ ਜੋ ਯੂਪੀ ਪੁਲਿਸ ਸੀਗੀ, ਉਹਨਾਂ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਨੇ ਇੱਕ ਆਪਰੇਸ਼ਨ ਕੀਤਾ। ਉਸ ਤੋਂ ਬਾਅਦ ਉਹਨਾਂ ਨੂੰ ਵੱਡੀ ਜਿੱਤ ਹਾਸਲ ਹੋਈ ਹੈ। ਉਹਨਾਂ ਨੇ ਪੀਲੀਭੀਤ ਦੇ ਵਿੱਚ ਤਿੰਨ ਮੁਲਜ਼ਮਾਂ ਦਾ, ਤਿੰਨ ਅੱਤਵਾਦੀਆਂ ਦਾ ਐਨਕਾਊਂਟਰ ਕੀਤਾ ਹੈ। ਹੁਣ ਪੂਰੀ ਜਾਣਕਾਰੀ ਦੱਸ ਦਿੰਦੇ ਹਾਂ ਕਿ ਅਧਿਕਾਰੀਆਂ ਦੀ ਜੋ ਖਬਰ ਸਾਹਮਣੇ ਆਈ, ਉਹਨਾਂ ਨੇ ਕਿਹਾ ਹੈ ਕਿ ਤਿੰਨ ਆਰੋਪੀਆਂ ਨੂੰ ਗੋਲੀ ਲੱਗਣ ਦੇ ਕਾਰਨ ਉਹ ਪਹਿਲੇ ਤਾਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਸਨ ਅਤੇ ਉਹਨਾਂ ਕੋਲੋਂ ਕਈ ਹਥਿਆਰ ਅਤੇ ਕਈ ਕਾਰਤੂਸ ਵੀ ਬਰਾਮਦ ਹੋਏ ਨੇ। ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਹਥਿਆਰਾਂ ਦੀ ਵੀ। ਵਧੀਆ ਪੁਲਿਸ ਡਾਇਰੈਕਟਰ ਜਨਰਲ ਅਮਿਤਾਭ ਯਸ਼ ਨੇ ਦੱਸਿਆ ਹੈ ਕਿ ਜ਼ਿਲ੍ਹਾ ਪੁਲਿਸ ਅਤੇ ਪੰਜਾਬ ਪੁਲਿਸ ਦੀ ਸਾਂਝੀ ਟੀਮ ਨੇ ਗੁਰਦਾਸਪੁਰ ਦੇ ਬਖਸ਼ੀਵਾਲਾ ਥਾਣੇ ਦੇ ਉੱਪਰ ਜੋ ਗ੍ਰੇਨੇਡ ਹਮਲਾ ਹੋਇਆ ਸੀਗਾ, ਬਲਾਸਟ ਹੋਇਆ ਸੀਗਾ, ਉਸ ਘਟਨਾ ਨੂੰ ਅੰਜਾਮ ਦੇਣ ਵਾਲੇ ਤਿੰਨ ਅਪਰਾਧੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਪੀਲੀਭੀਤ ਦਾ ਜੋ ਪੂਰਨਪੁਰ ਥਾਣਾ ਹੈ, ਉਸ ਤੋਂ ਇਲਾਕੇ ਦੇ ਵਿੱਚ ਮੁੱਠਭੇੜ ਸ਼ੁਰੂ ਹੋਈ ਅਤੇ ਇਸ ਦੇ ਦੌਰਾਨ ਪੁਲਿਸ ਦੀ ਗੋਲੀਬਾਰੀ ਕਾਰਨ ਤਿੰਨੋਂ ਮੁਲਜ਼ਮ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ। ਯਸ਼ ਨੇ ਦੱਸਿਆ ਹੈ ਕਿ ਜ਼ਖਮੀਆਂ ਨੂੰ ਪੂਰਨਪੁਰ ਦੇ ਕਮਿਊਨਿਟੀ ਹੈਲਥ ਸੈਂਟਰ ਵਿਖੇ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਅਗਾਊਂ ਕਾਨੂੰਨੀ ਕਾਰਵਾਈ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਮੁਲਜ਼ਮਾਂ ਦੀ ਪਛਾਣ ਗੁਰਵਿੰਦਰ ਅਤੇ ਵਰਿੰਦਰ ਅਤੇ ਜਸਨਪ੍ਰੀਤ ਸਿੰਘ ਉਰਫ ਪ੍ਰਤਾਪ ਸਿੰਘ ਦੱਸੀ ਜਾ ਰਹੀ ਹੈ, ਜੋ ਕਿ ਤਿੰਨੋਂ ਗੁਰਦਾਸਪੁਰ ਦੇ ਹੀ ਰਹਿਣ ਵਾਲੇ ਸਨ। ਗੁਰਦਾਸਪੁਰ ਵਿਖੇ ਹੋਈ ਹੈ। ਸੂਤਰਾਂ ਦੇ ਮੁਤਾਬਿਕ ਇਹ ਤਿੰਨਾਂ ਮੁਲਜ਼ਮਾਂ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ ਹੈ। ਪੰਜਾਬ ਪੁਲਿਸ ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਦੱਸ ਦਈਏ ਕਿ ਕੁਝ ਸਮੇਂ ਪਹਿਲੇ ਗੁਰਦਾਸਪੁਰ ਦੇ ਬਖਸ਼ੀਵਾਲਾ ਦੇ ਵਿੱਚ ਜੋ ਇੱਕ ਬੰਦ ਥਾਣਾ ਸੀ, ਉਸ ਦੇ ਵਿੱਚ ਇੱਕ ਗ੍ਰੇਨੇਡ ਬਲਾਸਟ ਹੋਇਆ ਸੀ, ਜਿਸ ਦੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਅਤੇ ਤਿੰਨ ਜੋ ਅੱਤਵਾਦੀ ਸਨ ਜਿਨ੍ਹਾਂ ਨੇ ਬਲਾਸਟ ਕੀਤਾ ਸੀ, ਉਹਨਾਂ ਦਾ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਪੁਲਿਸ ਨੇ ਯੂਪੀ ਪੁਲਿਸ ਦੇ ਨਾਲ ਮਿਲ ਕੇ ਆਪਰੇਸ਼ਨ ਕੀਤਾ, ਜਿਸ ਦੇ ਕਾਰਨ ਯੂਪੀ ਦੇ ਪੀਲੀਭੀਤ ਪੁਲਿਸ ਥਾਣੇ ਦੇ ਨੇੜੇ ਇਹ ਹਮਲਾ ਹੋਇਆ ਅਤੇ ਪੁਲਿਸ ਨੇ ਜੋ ਮੁਲਜ਼ਮ ਸਨ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਤੇ ਤਿੰਨ ਜੋ ਲੋਕਾਂ ਨੇ ਗ੍ਰੇਨੇਡ ਹਮਲਾ ਕੀਤਾ ਸੀ ਬਖਸ਼ੀਵਾਲਾ ਥਾਣੇ ਦੇ ਉੱਪਰ, ਉਹ ਤਿੰਨੋਂ ਵਾਸੀ ਗੁਰਦਾਸਪੁਰ ਦੇ ਹੀ ਰਹਿਣ ਵਾਲੇ ਸਨ। ਪੰਚਕੂਲਾ ਦੇ ਵਿੱਚ ਬੀਤੀ ਰਾਤ ਜਨਮ ਦਿਨ ਮਨਾਉਣ ਤੋਂ ਬਾਅਦ ਹੋਟਲ ਤੋਂ ਬਾਹਰ ਆਏ ਨੌਜਵਾਨਾਂ ਦੀ ਗੋਲੀ ਮਾਰ ਕੇ ਕੀਤੀ ਗਈ ਹੱਤਿਆ। ਪੰਚਕੂਲਾ ਤੋਂ ਇੱਕ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਚਕੂਲਾ ਦੇ ਵਿੱਚ ਬੀਤੀ ਰਾਤ ਇੱਕ ਹੋਟਲ ਦੇ ਵਿੱਚ ਬਰਥਡੇ ਪਾਰਟੀ ਚੱਲ ਰਹੀ ਸੀ। ਜਦੋਂ ਬਰਥਡੇ ਪਾਰਟੀ ਮੁੱਕੀ ਤਾਂ ਜੋ ਅੰਦਰ ਨੌਜਵਾਨ ਬੱਚੇ ਸਨ ਜੋ ਪਾਰਟੀ ਕਰ ਰਹੇ ਸਨ, ਜਦੋਂ ਪਾਰਕਿੰਗ ਦੇ ਵਿੱਚ ਆਏ ਤੇ ਕੁਝ ਅਣਪਛਾਤੇ ਲੋਕ ਗੱਡੀ ਦੇ ਉੱਪਰ ਸਵਾਰ ਹੋ ਕੇ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਉਹਨਾਂ ਨੇ। ਇਸ ਫਾਇਰਿੰਗ ਦੇ ਦੌਰਾਨ ਤਿੰਨ ਬੱਚਿਆਂ ਦੀ ਮੌਤ ਵੀ ਹੋਈ ਹੈ। ਦੱਸ ਦਈਏ ਕਿ ਦੋ ਲੜਕੇ ਅਤੇ ਇੱਕ ਲੜਕੀ ਸੀਗੀ ਇਸ ਹਮਲੇ ਦੇ ਵਿੱਚ ਜਿਨ੍ਹਾਂ ਦੀ ਮੌਤ ਹੋਈ ਹੈ। ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਪਰ ਉਹਨਾਂ ਦੀ ਜਾਨ ਨਹੀਂ ਬਚ ਸਕੀ। ਇਹ ਘਟਨਾ ਬੀਤੀ ਰਾਤ ਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜੋ ਨੌਜਵਾਨ ਸਨ ਉਹ ਦਿੱਲੀ ਦੇ ਰਹਿਣ ਵਾਲੇ ਸਨ ਤੇ ਕੁੜੀ ਹਿਸਾਰ ਦੀ ਦੱਸੀ ਜਾ ਰਹੀ ਹੈ, ਹਰਿਆਣਾ ਦੀ ਦੱਸੀ ਜਾ ਰਹੀ ਹੈ, ਜੋ ਕਿ ਰਾਤੀ ਪਾਰਟੀ ਕਰ ਰਹੇ ਸਨ, ਬਰਥਡੇ ਦੀ ਪਾਰਟੀ, ਤੇ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਜਾਣਾ ਹੈ। ਇਹ ਅੱਧੀ ਰਾਤ ਦੀ ਖਬਰ ਹੈ, ਜਦੋਂ ਪਾਰਟੀ ਕਰਕੇ ਬਾਹਰ ਨਿਕਲੇ ਤਾਂ ਕੁਝ ਅਣਪਛਾਤੇ ਆਏ, ਗੱਡੀ ਦੇ ਉੱਪਰ ਸਵਾਰ ਸਨ ਤੇ ਤਾਬੜਤੋੜ ਗੋਲੀਆਂ ਉਹਨਾਂ ਨੇ ਬੱਚਿਆਂ ਦੇ ਉੱਪਰ ਚਲਾਈ। ਤੇ ਦੱਸਿਆ ਜਾ ਰਿਹਾ ਹੈ ਕਿ ਪਾਰਟੀ ਦੇ ਵਿੱਚ 8 ਤੋਂ 10 ਜੋ ਲੜਕੇ ਲੜਕੀਆਂ ਇਕੱਠੇ ਸਨ, ਪਰ ਤਿੰਨ ਦੀ ਮੌਤ ਹੋ ਗਈ ਹੈ। ਨਾਮ ਦੱਸ ਦਈਏ ਕਿ ਵਿੱਕੀ ਅਤੇ ਜੋ ਵਿਪਨ ਨਾਮ ਦੇ ਦੋ ਲੜਕੇ ਸਨ ਜਿਨ੍ਹਾਂ ਦੀ ਮੌਤ ਹੋਈ ਹੈ, ਉਹ ਦਿੱਲੀ ਦੇ ਰਹਿਣ ਵਾਲੇ ਸਨ ਤੇ ਕੁੜੀ ਦੀਆ ਹਿਸਾਰ ਦੀ ਕੈਂਟ ਦੀ ਰਹਿਣ ਵਾਲੀ ਹੈ, ਜਿਨ੍ਹਾਂ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਸੀ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਦੀ ਟੀਮ ਮੌਕੇ ਦੇ ਉੱਪਰ ਪਹੁੰਚ ਗਈ ਅਤੇ ਜਾਂਚ ਉਹਨਾਂ ਨੇ ਸ਼ੁਰੂ ਕਰ ਦਿੱਤੀ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਦੱਸ ਦਈਏ ਕਿ ਪਿੰਜੌਰ ਦੇ ਜੋ ਇੱਕ ਹੋਟਲ ਸਲਤਨਤ ਵਿੱਚ ਐਤਵਾਰ ਰਾਤ 8 ਤੋਂ 10 ਦੋਸਤ ਪਾਰਟੀ ਮਨਾਉਣ ਆਏ ਸਨ ਤੇ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਗਿਆ। ਜ਼ਿਕਰ ਰਿਪੀਟ ਜ਼ੀਰਕਪੁਰ ਦੇ ਰਹਿਣ ਵਾਲੇ ਅਨਿਲ ਭਾਰਦਵਾਜ ਨੇ ਆਪਣੇ ਸਾਰੇ ਦੋਸਤਾਂ ਨੂੰ ਆਪਣੇ ਜਨਮ ਦਿਨ ਦੇ ਉੱਪਰ ਬੁਲਾਇਆ ਸੀ। ਪਾਰਟੀ ਤੋਂ ਬਾਅਦ ਜਿਵੇਂ ਹੀ ਸਾਰੇ ਦੋਸਤ ਹੋਟਲ ਦੀ ਪਾਰਕਿੰਗ ਦੇ ਵਿੱਚ ਪਹੁੰਚੇ ਤਾਂ ਇੱਕ ਕਾਰ ਦੇ ਵਿੱਚ ਸਵਾਰ ਕੁਝ ਬਦਮਾਸ਼ ਆਏ, ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਲਗਾਤਾਰ ਚੱਲ ਰਹੀ ਗੋਲੀਬਾਰੀ ਦੇ ਕਾਰਨ ਨੌਜਵਾਨਾਂ ਅਤੇ ਇੱਕ ਕੁੜੀ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ। ਸਲਤਨਤ ਹੋਟਲ ਦੇ ਮੈਨੇਜਰ ਮਨੀਲ ਮੋਂਗੀਆ ਨੇ ਦੱਸਿਆ ਹੈ ਕਿ ਮੁਲਜ਼ਮ ਮੌਕੇ ਤੋਂ ਹੀ ਫਰਾਰ ਹੋ ਗਏ ਸਨ। ਪੁਲਿਸ ਫੋਰਸ ਮੌਕੇ ਤੇ ਮੌਜੂਦ ਹੋਈ ਅਤੇ ਉਹਨਾਂ ਨੇ ਮਾਮਲੇ ਦੇ ਉੱਪਰ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਦੋਵੇਂ ਮ੍ਰਿਤਕ ਲੜਕੇ ਮਾਮਾ ਭਤੀਜਾ ਦੱਸੇ ਜਾ ਰਹੇ ਨੇ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਬੀਤੇ ਦਿਨ ਪਿੰਜੌਰ ਦੇ ਇੱਕ ਹੋਟਲ ਦੇ ਵਿੱਚ ਬਰਥਡੇ ਪਾਰਟੀ ਮਨਾਈ ਜਾ ਰਹੀ ਸੀ। ਜਦੋਂ ਬਰਥਡੇ ਪਾਰਟੀ ਖਤਮ ਹੋਈ ਤਾਂ ਇਹ ਜਦੋਂ ਸਾਰੇ ਪਾਰਕਿੰਗ ਦੇ ਵਿੱਚ ਆਏ ਤੇ ਅਣਪਛਾਤੇ ਵਿਅਕਤੀ ਕਾਰ ਦੇ ਵਿੱਚ ਸਵਾਰ ਹੋ ਕੇ ਆਏ, ਉਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਜਿਸ ਲੜਕੇ ਦਾ ਜਨਮ ਦਿਨ ਸੀਗਾ, ਉਸਨੇ ਆਪਣੇ ਜੋ ਕੀ ਹੈ ਸਾਰਾ ਜ਼ਿਕਰ ਕੀਤਾ ਪੁਲਿਸ ਦੇ ਸਾਹਮਣੇ। ਉਹਨਾਂ ਨੇ ਕਿਹਾ ਕਿ ਮੈਂ ਬਰਥਡੇ ਪਾਰਟੀ ਦੇ ਉੱਪਰ ਸਾਰਿਆਂ ਨੂੰ ਬੁਲਾਇਆ ਸੀ ਤੇ ਮੈਨੂੰ ਨਹੀਂ ਪਤਾ ਸੀ ਕਿ ਇਹ ਭਾਣਾ ਵਾਪਰ ਜਾਣਾ ਹੈ। ਗੱਡੀ ਦੇ ਵਿੱਚ ਸਵਾਰ ਜੋ ਲੋਕ ਸਨ, ਉਹਨਾਂ ਨੇ ਤਾਬੜਤੋੜ ਫਾਇਰਿੰਗ ਕੀਤੀ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਦੋ ਜੋ ਨੌਜਵਾਨ ਅਤੇ ਇੱਕ ਲੜਕੀ ਦੱਸੀ ਜਾ ਰਹੀ ਹੈ, ਯਾਨੀ ਕਿ ਤਿੰਨ ਲੋਕਾਂ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ। ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਣ ਦਾ ਮੌਕਾ ਵੀ ਨਹੀਂ ਮਿਲਿਆ, ਪਰ ਪੰਚਕੂਲਾ ਦੇ ਸਿਵਲ ਹਸਪਤਾਲ ਦੇ ਵਿੱਚ ਇਹਨਾਂ ਦਾ ਪੋਸਟਮਾਰਟਮ ਅਜੇ ਚੱਲ ਰਿਹਾ ਹੈ ਤੇ ਇਸ ਦੇ ਨਾਲ ਹੀ ਜੋ ਪੁਲਿਸ ਹੈ ਮਾਮਲੇ ਦੇ ਉੱਪਰ ਜਾਂਚ ਕਰ ਰਹੀ ਹੈ। ਪੁਲਿਸ ਮੌਕੇ ਦੇ ਉੱਪਰ ਹੀ ਪਹੁੰਚ ਗਈ ਸੀ ਅਤੇ ਉਸ ਤੋਂ ਬਾਅਦ ਪੁਲਿਸ ਨੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਆਖਿਰਕਾਰ ਇਹ ਮਾਮਲਾ ਕੀ ਸੀ? ਮੋਗਾ ਦੇ ਵਿੱਚ ਭਿਆਨਕ ਸੜਕ ਹਾਦਸਾ, ਇੱਕ ਵਿਅਕਤੀ ਦੀ ਹੋਈ ਮੌਤ। ਮੋਗੇ ਦੇ ਵਿੱਚ ਅੱਜ ਸਵੇਰੇ ਤੜਕਸਾਰ ਭਿਆਨਕ ਹਾਦਸਾ ਵਾਪਰਿਆ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀਗਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ ਕਿ ਕਿਵੇਂ ਗੱਡੀ ਦੇ ਜੋ ਕੀ ਹੈ ਪਰਖੱਚੇ ਹੀ ਉੱਡ ਗਏ। ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ ਅਤੇ ਦੂਜੇ ਦੀ ਜਾਨ ਚਲੀ ਗਈ ਹੈ। ਹਾਦਸੇ ਦੀ ਪੂਰੀ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਅੱਜ ਮੋਗੇ ਦੇ ਤੜਕਸਾਰ ਦਾ ਇਹ ਹਾਦਸਾ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਲੱਕੜਾਂ ਦੇ ਨਾਲ ਭਰੀ ਜੋ ਟਰੈਕਟਰ ਟਰਾਲੀ ਸੀਗੀ, ਮੰਡੀ ਦੇ ਵਿੱਚ ਲੱਕੜਾਂ ਲੈ ਕੇ ਜਾ ਰਹੀ ਸੀ ਤੇ ਇੱਕ ਸਵਿਫਟ ਗੱਡੀ ਆਂਦੀ ਹੈ ਤੇ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੀ ਹੈ। ਜੀ ਹਾਂ, ਜੋ ਸਵਿਫਟ ਗੱਡੀ ਸੀਗੀ ਉਹ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੀ ਹੈ। ਜਦੋਂ ਉਹ ਟਰੈਕਟਰ ਟਰਾਲੀ ਨੂੰ ਓਵਰਟੇਕ ਕਰਦੀ ਹੈ ਤਾਂ ਉਹ ਡਿਸਬੈਲੈਂਸ ਹੋ ਜਾਂਦੀ ਹੈ, ਉਸ ਦੇ ਜਿਹੜੇ ਟਾਇਰ ਸੀਗੇ ਉਹ ਫਿਸਲ ਜਾਂਦੇ ਹੈ ਤੇ ਜੋ ਟਰੈਕਟਰ ਟਰਾਲੀ ਸੀਗੀ ਉਸ ਦੇ ਹੇਠਾਂ ਜੋ ਸਵਿਫਟ ਗੱਡੀ ਹੈ ਉਹ ਆ ਜਾਂਦੀ ਹੈ। ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਤੜਕਸਾਰ ਬੂੰਦਾਬਾਂਦੀ ਹੋਈ ਹੈ, ਜਿਸ ਦੇ ਕਾਰਨ ਸੜਕਾਂ ਦੇ ਉੱਪਰ ਹੁਣ ਪਾਣੀ ਭਰ ਗਿਆ ਹੈ। ਇਸ ਦੇ ਕਾਰਨ ਹੀ ਜੋ ਟਾਇਰ ਸੀਗੇ ਗੱਡੀ ਦੇ ਸਲਿੱਪ ਹੋ ਗਏ ਤੇ ਟਰੈਕਟਰ ਟਰਾਲੀ ਦੇ ਨਾਲ ਉਹ ਜੋ ਕੀ ਹੈ ਜਾ ਵੱਜੀ ਹੈ, ਹੇਠਾਂ ਹੀ ਟਰੈਕਟਰ ਟਰਾਲੀ ਦੇ ਜੋ ਗੱਡੀ ਸੀਗੀ ਜਾ ਵੱਜੀ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜੋ ਟਰੈਕਟਰ ਟਰਾਲੀ ਦਾ ਡਰਾਈਵਰ ਸੀ, ਜੋ ਮੰਡੀ ਦੇ ਵਿੱਚ ਲੱਕੜਾਂ ਲੈ ਕੇ ਜਾ ਰਿਹਾ ਸੀ, ਉਸ ਦੀ ਹਾਦਸੇ ਦੇ ਵਿੱਚ ਹੀ ਮੌਤ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜਾ ਗੱਡੀ ਦਾ ਚਾਲਕ ਸੀ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਉਸ ਦੀ ਗੰਭੀਰ ਰੂਪ ਦੇ ਨਾਲ ਹਾਲਤ ਇਸ ਵੇਲੇ ਬਣੀ ਹੋਈ ਹੈ, ਉਸ ਨੂੰ ਹਸਪਤਾਲ ਦੇ ਵਿੱਚ ਅਜੇ ਭਰਤੀ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਗੱਡੀ ਸਵਿਫਟ ਗੱਡੀ ਦਾ ਜੋ ਚਾਲਕ ਸੀ ਉਸ ਦੀ ਗੱਡੀ ਡਿਸਬੈਲੈਂਸ ਹੋ ਗਈ, ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਇਸ ਤੋਂ ਬਾਅਦ ਦੱਸ ਦਈਏ ਕਿ ਜਿਹੜਾ ਗੱਡੀ ਦਾ ਚਾਲਕ ਸੀ ਉਹ ਤਾਂ ਹਜੇ ਹਸਪਤਾਲ ਦੇ ਵਿੱਚ ਭਰਤੀ ਹੈ ਤੇ ਟਰੈਕਟਰ ਟਰਾਲੀ ਚਾਲਕ ਦੇ ਮੌਤ ਹੋ ਗਈ ਹੈ। ਤੇ ਟਰੈਕਟਰ ਟਰਾਲੀ ਚਾਲਕ ਜੋ ਕਿ ਇੱਕ ਮਜ਼ਦੂਰ ਸੀਗਾ, ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਸੀ, ਉਸ ਦੇ ਪੰਜ ਬੱਚੇ ਦੱਸੇ ਜਾ ਰਹੇ ਨੇ ਕਿ ਪੰਜ ਬੱਚਿਆਂ ਦਾ ਪਿਓ ਸੀ ਜਿਸ ਦੀ ਮੌਤ ਹੋ ਗਈ ਹੈ ਤੇ ਬੱਚਿਆਂ ਦੇ ਸਿਰ ਤੋਂ ਜੋ ਪਿਓ ਦਾ ਹੱਥ ਇਸ ਵੇਲੇ ਉੱਠ ਚੁੱਕਿਆ ਹੈ। ਰੋਜ਼ ਦੀ ਤਰ੍ਹਾਂ ਸਵੇਰੇ ਸਵੇਰੇ ਉਹ ਟਰੈਕਟਰ ਟਰਾਲੀ ਭਰ ਕੇ ਮੰਡੀਆਂ ਦੇ ਵਿੱਚ ਲੱਕੜਾਂ ਲੈ ਕੇ ਜਾ ਰਿਹਾ ਸੀ ਤੇ ਉਹਨਾਂ ਨੂੰ ਕੀ ਪਤਾ ਸੀ ਕਿ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਜਾਣਾ ਹੈ। ਕ੍ਰੇਨ ਬੁਲਾ ਕੇ ਦੇਖਿਆ ਜਾ ਰਿਹਾ ਕਿ ਗੱਡੀ ਨੂੰ ਟਰੈਕਟਰ ਟਰਾਲੀ ਦੇ ਥੱਲੋਂ ਕੱਢਿਆ ਜਾ ਰਿਹਾ ਹੈ। ਜੀ ਹਾਂ, ਗੱਡੀ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਹੈ, ਪਰਖੱਚੇ ਉੱਡ ਚੁੱਕੇ ਨੇ ਗੱਡੀ ਦੇ। ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਗੱਡੀ ਦੀ ਹਾਲਤ ਇਸ ਵੇਲੇ ਬਣੀ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸਵਿਫਟ ਗੱਡੀ ਦੀ, ਜੋ ਕਿ ਟਾਇਰ ਇੰਬੈਲੈਂਸ ਹੋ ਗਈ ਸੀ, ਟਰੈਕਟਰ ਟਰਾਲੀ ਦੇ ਥੱਲੇ ਆ ਗਈ। ਜੋ ਗੱਡੀ ਹੇਠਾਂ ਥੱਲੇ ਆ ਕੇ ਉਸ ਦੇ ਵਿੱਚ ਗੱਡੀ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਦੇਖੀ ਜਾ ਰਹੀ ਹੈ। ਲੱਕੜਾਂ ਦੇ ਨਾਲ ਭਰੀ ਹੋਈ ਟਰਾਲੀ ਸੀਗੀ ਜੋ ਕਿ ਰੋਜ਼ ਦੀ ਤਰ੍ਹਾਂ ਮੰਡੀ ਦੇ ਵਿੱਚ ਜਾ ਰਹੀ ਸੀ। ਕੰਮ ਰੋਜ਼ ਦੀ ਤਰ੍ਹਾਂ ਹੋ ਰਿਹਾ ਸੀ, ਲੱਕੜਾਂ ਭਰ ਕੇ ਟਰੈਕਟਰ ਟਰਾਲੀ ਨੂੰ ਲੈ ਕੇ ਜਾਇਆ ਜਾ ਰਿਹਾ ਸੀ ਮੰਡੀ ਦੇ ਵਿੱਚ। ਰਸਤੇ ਦੇ ਵਿੱਚ ਇਹ ਭਾਣਾ ਵਾਪਰ ਗਿਆ। ਕਾਰ ਚਾਲਕ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਹੈ, ਪਰ ਜੋ ਡਰਾਈਵਰ ਸੀਗਾ ਟਰੈਕਟਰ ਟਰਾਲੀ ਦਾ, ਉਸ ਦੀ ਜਾਨ ਚਲੀ ਗਈ ਹੈ। ਪਰਿਵਾਰ ਦੇ ਵਿੱਚ ਇਕੱਲਾ ਵਿਅਕਤੀ ਸੀਗਾ ਜੋ ਕਮਾਉਣ ਵਾਲਾ ਸੀਗਾ, ਪੰਜ ਬੱਚੇ ਸੀਗੇ ਉਸਦੇ। ਬੱਚਿਆਂ ਦੇ ਸਿਰ ਤੋਂ ਪਿਓ ਦਾ ਹੱਥ ਇਸ ਵੇਲੇ ਉੱਠ ਚੁੱਕਾ ਹੈ। ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਹੋਇਆ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਮੋਗੇ ਦੇ ਵਿੱਚ ਅੱਜ ਸਵੇਰੇ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਸਵਿਫਟ ਗੱਡੀ ਟਰੈਕਟਰ ਟਰਾਲੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਭਾਣਾ ਵਾਪਰ ਜਾਂਦਾ ਹੈ ਅਤੇ ਜੇ ਗੱਡੀ ਸੀਗੀ ਜਿਹੜੀ ਸਵਿਫਟ, ਉਹ ਟਰੈਕਟਰ ਟਰਾਲੀ ਦੇ ਥੱਲੇ ਆ ਜਾਂਦੀ ਹੈ। ਜਿਹੜਾ ਟਰੈਕਟਰ ਟਰਾਲੀ ਦਾ ਡਰਾਈਵਰ ਸੀਗੀ, ਉਸ ਦੀ ਮੌਤ ਹੋ ਜਾਂਦੀ ਹੈ। ਜੈਪੁਰ ਦੇ ਵਿੱਚ 3 ਸਾਲਾ ਮਾਸੂਮ ਬੱਚੀ ਡਿੱਗੀ ਬੋਰਵੈਲ ਦੇ ਵਿੱਚ, ਪਰਿਵਾਰ ਦਾ ਰੋ ਰੋ ਹੋਇਆ ਬੁਰਾ ਹਾਲ। ਰਾਜਸਥਾਨ ਦੇ ਵਿੱਚ ਇੱਕ ਹੋਰ ਹਾਦਸਾ ਵਾਪਰਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਰਾਜਸਥਾਨ ਦੇ ਜੈਪੁਰ ਦੇ ਵਿੱਚ ਹੀ ਇੱਕ ਜੋ ਕਿ ਹੈ ਟੈਂਕ ਬਲਾਸਟ ਹੋਇਆ ਸੀ, ਜਿਸ ਦੇ ਕਾਰਨ ਕਾਫੀ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲਿਆ ਤੇ ਹੁਣ ਜੈਪੁਰ ਦੇ ਕੋਟਪੁਤਲੀ ਇਲਾਕੇ ਤੋਂ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕੋਟਪੁਤਲੀ ਇਲਾਕੇ ਦੇ ਵਿੱਚ ਇੱਕ 3 ਸਾਲਾਂ ਦੀ ਬੱਚੀ ਜੋ ਕਿ ਬੋਰਵੈਲ ਦੇ ਵਿੱਚ ਜਾ ਡਿੱਗੀ ਹੈ। ਇਸ ਤੋਂ ਬਾਅਦ ਜਦੋਂ ਪੁਲਿਸ ਨੂੰ ਖਬਰ ਮਿਲੀ ਤਾਂ ਪੁਲਿਸ ਦੇ ਵਿੱਚ ਵੀ ਦਹਿਸ਼ਤ ਫੈਲ ਗਈ ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਬੱਚੀ ਖੇਡਦੇ ਖੇਡਦੇ ਜੋ ਕਿ ਬੋਰਵੈਲ ਦੇ ਵਿੱਚ ਜਾ ਡਿੱਗੀ ਸੀ। ਬੱਚੀ ਦੇ ਪਿਤਾ ਨੇ ਇਹ ਖਬਰ ਦੱਸੀ ਹੈ। ਇਸ ਤੋਂ ਬਾਅਦ ਹੁਣ ਪੁਲਿਸ ਜੋ ਕੀ ਹੈ ਜਾਂਚ ਕਰ ਰਹੀ ਹੈ। ਬੋਰਵੈਲ ਖੁੱਲ੍ਹਾ ਪਿਆ ਸੀ ਉਸ ਵੇਲੇ ਜਦੋਂ ਬੱਚੀ ਖੇਡ ਰਹੀ ਸੀ ਤੇ ਹੁਣ ਬੱਚੀ ਦਾ ਰੈਸਕਿਊ ਆਪਰੇਸ਼ਨ ਸਟਾਰਟ ਹੋ ਚੁੱਕਿਆ ਹੈ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਜਿਸ ਬੋਰਵੈਲ ਦੇ ਵਿੱਚ ਮਾਸੂਮ ਬੱਚੀ ਡਿੱਗੀ ਹੈ, ਉਸ ਦੀ ਜੋ ਡੂੰਘਾਈ ਹੈ ਕਰੀਬ 150 ਫੁੱਟ ਦੱਸੀ ਜਾ ਰਹੀ ਹੈ। ਲੜਕੀ ਬੋਰਵੈਲ ਦੇ ਵਿਚਕਾਰ ਅਜੇ ਵੀ ਫਸੀ ਹੋਈ ਹੈ। ਪੁਲਿਸ ਪ੍ਰਸ਼ਾਸਨ ਬਚਾਅ ਟੀਮਾਂ ਦੇ ਨਾਲ ਮੌਕੇ ਦੇ ਉੱਪਰ ਪਹੁੰਚ ਗਈ ਹੈ। ਉੱਥੇ ਹੀ ਬਚਾਅ ਕਾਰਜ ਪੁਲਿਸ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ, ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਇਹ ਹਾਦਸਾ ਸੋਮਵਾਰ ਨੂੰ ਦੁਪਹਿਰੀ ਵਾਪਰਿਆ ਹੈ। ਕੋਟਪੁਤਲੀ ਇਲਾਕੇ ਦੇ ਵਿੱਚ ਪਿੰਡ ਕੀਰਤਪੁਰਾ ਬਦਿਆਲੀ ਦੇ ਵਿੱਚ ਦੱਸਿਆ ਜਾ ਰਿਹਾ ਹਾਦਸਾ ਵਾਪਰਿਆ ਹੈ। ਜਾਣਕਾਰੀ ਅਨੁਸਾਰ ਭੁਪਿੰਦਰ ਚੌਧਰੀ, ਜੋ ਕਿ ਬੇਟੀ ਦਾ ਪਿਤਾ ਦੱਸਿਆ ਜਾ ਰਿਹਾ ਹੈ, ਉਸਨੇ ਦੱਸਿਆ ਕਿ ਚੇਤਨਾ ਚੌਧਰੀ ਖੇਡਦੇ ਹੋਏ ਖੁੱਲੇ ਬੋਰਵੈਲ ਦੇ ਵਿੱਚ ਜਾ ਡਿੱਗੀ। ਪਰਿਵਾਰਕ ਮੈਂਬਰਾਂ ਨੂੰ ਜਿਵੇਂ ਹੀ ਇਸ ਮਾਮਲੇ ਦੀ ਸੂਚਨਾ ਮਿਲੀ, ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ ਤੇ ਉਹ ਸਾਰੇ ਸਹਿਮ ਗਏ। ਤੁਰੰਤ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ। ਲੜਕੀ ਦੇ ਬੋਰਵੈਲ ਦੇ ਵਿੱਚ ਡਿੱਗਣ ਦੀ ਸੂਚਨਾ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਮਿਲੀ ਤਾਂ ਦਹਿਸ਼ਤ ਦਾ ਮਾਹੌਲ ਜੋ ਕੀ ਹੈ ਪੈਦਾ ਹੋ ਗਿਆ। ਸਥਾਨਕ ਪੁਲਿਸ ਥਾਣੇ ਦੇ ਵਿੱਚ ਪ੍ਰਸ਼ਾਸਨ ਤੁਰੰਤ ਮੌਕੇ ਦੇ ਉੱਪਰ ਪਹੁੰਚ ਗਿਆ। ਜੇਸੀਬੀ ਮੰਗਵਾਈ ਗਈ। ਸਥਾਨਕ ਹਸਪਤਾਲ ਪ੍ਰਸ਼ਾਸਨ ਨੂੰ ਵੀ ਅਲਰਟ ਕਰ ਦਿੱਤਾ ਗਿਆ। ਡਾਕਟਰ ਐਂਬੂਲੈਂਸ ਦੇ ਨਾਲ ਮੌਕੇ ਦੇ ਉੱਪਰ ਪਹੁੰਚ ਰਹੇ ਹਨ। ਮੌਕੇ ਦੇ ਉੱਪਰ ਪਿੰਡ ਵਾਸੀਆਂ ਦੀ ਭਾਰੀ ਭੀੜ ਇਸ ਵੇਲੇ ਇਕੱਠੀ ਹੋ ਗਈ ਹੈ। ਲੜਕੀ ਬੋਰਵੈਲ ਦੇ ਵਿਚਕਾਰ ਫਸੀ ਜਾ ਰਹੀ ਹੈ ਕਿਉਂਕਿ ਥੱਲੇ ਮਿੱਟੀ ਹੈ, ਜਿਸ ਦੇ ਕਾਰਨ ਜੋ ਕੁੜੀ ਹੈ ਫਸੀ ਜਾ ਰਹੀ ਹੈ, ਨੀਚੇ ਧਸੀ ਜਾ ਰਹੀ ਹੈ। ਬੋਰਵੈਲ ਚੋਂ ਕੁੜੀ ਦੇ ਰੋਣ ਦੀ ਆਵਾਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ। 2 ਦਿਨ ਪਹਿਲਾਂ ਹੀ ਇਸ ਬੋਰਵੈਲ ਤੋਂ ਪਾਈਪ ਕੱਢੀ ਗਈ ਸੀ, ਪਰ ਬਾਅਦ ਦੇ ਵਿੱਚ ਬੋਰਵੈਲ ਨੂੰ ਢੱਕਿਆ ਨਹੀਂ ਗਿਆ ਤੇ ਹਾਦਸਾ ਵਾਪਰ ਗਿਆ। ਇਸ ਮਾਮਲੇ ਦੇ ਉੱਪਰ ਹੁਣ ਮਿਊਨਿਸਪਲ ਜੋ ਪ੍ਰਸ਼ਾਸਨ ਹੈ ਉਸ ਦੇ ਉੱਪਰ ਸਵਾਲ ਚੁੱਕੇ ਜਾ ਰਹੇ ਨੇ ਕਿ ਜਦੋਂ ਬੋਰਵੈਲ ਦੇ ਵਿੱਚੋਂ ਪਾਈਪ ਕੱਢਿਆ ਗਿਆ ਤਾਂ ਫਿਰ ਉਸ ਨੂੰ ਢੱਕਿਆ ਕਿਉਂ ਨਹੀਂ ਗਿਆ? ਜੋ ਉੱਥੇ ਕੰਮ ਕਰ ਰਹੇ ਸੀ ਉਹਨਾਂ ਦੀ ਅਣਗਹਿਲੀ ਦੇ ਕਾਰਨ ਇੱਕ ਬੱਚੀ ਜੋ ਕੀ ਹੈ ਬੋਰਵੈਲ ਦੇ ਵਿੱਚ ਡਿੱਗ ਗਈ ਹੈ। 3 ਸਾਲਾਂ ਦੀ ਬੱਚੀ ਦੱਸੀ ਜਾ ਰਹੀ ਹੈ, ਜਿਸ ਨੂੰ ਅਜੇ ਤੱਕ ਕੁਝ ਵੀ ਨਹੀਂ ਪਤਾ ਸੀ, ਪਰ ਉਸ ਦੀ ਰੋਣ ਦੀ ਆਵਾਜ਼ਾਂ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਵੱਲੋਂ ਸੁਣੀਆਂ ਜਾ ਰਹੀਆਂ ਨੇ। ਪੁਲਿਸ ਵੱਲੋਂ ਜੋ ਕੀ ਹੈ ਆਪਰੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਬੱਚੀ ਨੂੰ ਬਾਹਰ ਕੱਢਣ ਦਾ ਤੇ ਬਾਕੀ ਦੀ ਜੋ ਅਪਡੇਟ ਹੈ ਅਸੀਂ ਤੁਹਾਨੂੰ ਇਸੇ ਚੈਨਲ ਦੇ ਉੱਪਰ ਦੱਸਾਂਗੇ। ਦੇਸ਼ ਅਤੇ ਦੁਨੀਆ ਦੀ ਹਰ ਛੋਟੀ ਵੱਡੀ ਅਪਡੇਟ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।